ਤੈਨੂੰ ਬਾਈ ਕਿਵੇਂ ਲੱਗਿਆ ਸੈੱਟ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਪਹਿਲਾਂ ਜਿਹੜਾ ਪਚਵੰਜਾ ਤੇ ਚੱਲਦਾ ਸੀ, ਉਹ ਤੂੰ ਚਲਾਇਆ?
ਹਾਂਜੀ ਹਾਂਜੀ।
ਕਿਵੇਂ ਚੱਲਦਾ ਰਿਹਾ?
ਬਹੁਤ ਘੈਂਟ ਸੀ ਵੀਰੇ, ਉਹ ਵੀ ਬਹੁਤ ਘੈਂਟ ਸੀ, ਆ ਵੀ ਓਕੇ ਆ।
ਬਾਈ ਟਰੈਕਟਰ ਏਜੰਸੀ ਚੋਂ ਹਜੇ ਤੱਕ ਲੈ ਕੇ ਨਹੀਂ ਆਇਆ ਸੀਗਾ, ਪਹਿਲਾਂ ਆਪਣੇ ਕੋਲੇ ਸੈੱਟ ਬੁੱਕ ਕਰਵਾ ਗਿਆ ਸੀਗਾ। ਤੇ ਆਜੋ ਆਪਾਂ ਤੁਹਾਨੂੰ ਦਿਖਾ ਦਈਏ ਕਿਹੜਾ ਸੈੱਟ ਬਾਈ ਨੇ ਲਵਾਇਆ ਹੈਗਾ। ਸੋਲਾਂ ਇੰਚੀ ਸੈੱਟ ਲਵਾਇਆ ਬਾਈ ਨੇ, ਦੋ ਬੇਸਾਂ ਲੱਗੀਆਂ ਹੋਈਆਂ ਇਹਦੇ ਵਿੱਚ, ਸੋਲਾਂ ਇੰਚੀ, ਦਸ ਸਪੀਕਰ ਲੱਗੇ ਹੋਏ ਨੇ ਛੇ ਇੰਚੀ। ਤੇ ਆਪਾਂ ਲੇਜ਼ਰ ਕਟਿੰਗ ਪੱਤਿਆਂ ਤੇ ਜੂ ਤੇ ਮੋਨੋ ਦਾ ਟੂਲ, ਸੋਲਾਂ ਜੀਬੀ ਦੀ ਪੈਨ ਡਰਾਈਵ ਤੇ ਅੱਠ ਵਾਲਾ ਲੱਗਿਆ ਹੋਇਆ ਮੋਨੋ। ਤੇ ਆਪਾਂ A to Z ਸਾਰੀ ਦਿੱਤੀ ਆ ਫਿਟਿੰਗ ਕਰਕੇ। ਤੇ ਕਰਦੇ ਆ ਬਾਈ ਨਾਲ ਗੱਲਬਾਤ ਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਆਪਣਾ ਕੁਲਦੀਪ ਸਿੰਘ ਹੈ ਜੀ।
ਪਿੰਡ ਬਾਈ?
ਮੂਸਾ ਜੀ।
ਸਿੱਧੂ ਮੂਸੇਵਾਲੇ ਦਾ ਪਿੰਡ ਆ।
ਹਾਂਜੀ, ਸਿੱਧੂ ਮੂਸੇ।
ਠੀਕ ਆ ਬਾਈ ਜੀ।
ਹਾਂਜੀ।
ਤੇ ਬਾਈ ਜੀ, ਕਿਵੇਂ ਲੱਗਿਆ ਆਹ ਸੈੱਟ?
ਸੈੱਟ ਬਹੁਤ ਸੋਹਣਾ ਜੀ।
ਠੀਕ ਆ, ਬਾਜ ਬੇਸ ਕਿਵੇਂ ਆ?
ਪੂਰਾ ਓਕੇ ਰਿਪੋਰਟ ਆ ਜੀ, ਮਨ ਖੁਸ਼ ਹੋ ਗਿਆ ਬਾਈ।
ਠੀਕ ਆ।
ਲਾ ਕੇ ਵੀ ਦੇਖਿਆ ਹੁਣ ਵੀ ਜਮਾ ਓਕੇ ਹੈ ਜੀ। ਇੱਕ ਨਾ ਆਪਾਂ ਪਹਿਲਾਂ ਵੀ ਆਪਾਂ ਲਵਾਇਆ ਸੀਗਾ ਇੱਥੋਂ।
ਅੱਛਾ।
ਹਾਂਜੀ, ਆਪਾਂ ਤਿੰਨ ਕੁ ਸਾਲ ਪਹਿਲਾਂ ਆਪਾਂ ਲਵਾਇਆ ਸੀ, ਬਾਰਾਂ ਇੰਚ ਸੈੱਟ ਲਵਾਇਆ ਸੀਗਾ ਜੀ।
ਠੀਕ ਹੈ।
ਤੇ ਉਹ ਆਪਣੇ ਕੋਲੇ ਬਹੁਤ ਸੋਹਣਾ ਚੱਲਿਆ ਜੀ, ਤਾਂ ਹੀ ਆਪਾਂ ਏਜੰਸੀ ਤੋਂ ਲਿਆਉਣ ਤੋਂ ਪਹਿਲਾਂ ਆਪਾਂ ਤੁਹਾਡੇ ਕੋਲ ਸਾਈ ਦੇ ਗਏ ਸੀਗੇ।
ਠੀਕ ਹੈ।
ਹਾਂਜੀ।
ਤੇ ਉਹ ਬਾਈ ਫਿਰ ਅਹ, ਕਿੰਨਾ ਕੁ ਟਾਈਮ ਚਲਾਇਆ ਤੁਸੀਂ ਉਹ?
ਉਹ ਆਪਣੇ ਕੋਲ ਤਿੰਨ ਸਾਲ ਚੱਲਿਆ ਜੀ।
ਤੇ ਰਿਪੇਅਰ ਪੂਰ ਕਿੰਨੀ ਕਰਾਈ?
ਨਾ, ਆਪਾਂ ਨੂੰ ਨਹੀਂ ਲੋੜ ਪਈ।
ਲੋੜ ਪਈ ਨਹੀਂ ਤਿੰਨ ਸਾਲਾਂ 'ਚ?
ਨਾ, ਤਿੰਨ ਸਾਲਾਂ ਚ ਇੱਕ।
ਜੇ ਸੋਨੂੰ ਵੀ ਇਸ ਤਰ੍ਹਾਂ ਸੈੱਟ ਚਾਹੀਦਾ ਦੋਸਤੋ, ਜਿਹੜਾ ਲਾਈਫ ਟਾਈਮ ਲੰਬਾ ਚੱਲੇ, ਆਪਣੇ ਨਾਲ ਇੱਕ ਵਾਰੀ ਕਨੈਕਟ ਜ਼ਰੂਰ ਕਰਿਓ। ਧੰਨਵਾਦ।